ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਬਹੋ ਆਪ ਹਾਰ ਦੇ ਪੁਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਆ ਸੇਵਕ ਸਿਖ ਸਪੈ ਕਰਤਾਰਾ ਮੋ ਰਛਾ ਨਿਤ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਹਪਾਰੀ ਆਸਾ ਤੁਰ ਪਟ ਕੀ ਰਹੇ ਪਿਆਸਾ ਤੁਮੇ ਛੜ ਕੋਈ ਹਵਰਨਾ ਤਿਆਉ ਜੋ ਬਰ ਚਾਹਉ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁਣ ਚੁਣ ਸੱਤਰ ਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਹਸਦੂ ਜੋ ਕਰ ਜੋ ਰਛਾ ਰੱਖ ਨ ਹੋ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦਿਨ ਬਨ ਦੁਸ਼ਣ ਕੇ ਹੰਤਾ ਆਤਮਾ ਪੂਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਾਪਤਰਾ ਕਾਲ ਪਾਇ ਸੁਜੂ ਅਵਤਾਰਾ ਕਾਲ ਪਾਇ ਕਰ ਬਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਜ ਬ੍ਰਹਮਾ ਜੁਤੀਓ ਜਮਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹਿ ਮਹਾਰਾਜ ਜਮਨ ਕਾਲ ਸੁਭ ਜੁਗਤ ਬਨਾਇਓ ਦੇਵ ਦੇਤ ਚਸ਼ਮਿ ਪੂਜਾਇਓ ਆਦੰਤੇ ਕਹਿ ਬਤਾਰਾ ਸ੍ਰੀ ਗੁਰੂ ਸੁਝੇ ਹਮਾਰਾ ਨਮਸਕਾਰ ਤਿਸੇਕ ਹਮਾਰੀ ਸਕਲ ਪ੍ਰਦਾਜ ਨੈ ਆਪ ਸਵਾਰੀ ਸਿਖਨ ਕਾ ਸਿਵ ਗੁਰੂ ਸੁਖ ਦਿਓ ਸਤਰਨ ਕੋ ਪਾਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਠ ਪਛਾਨਤ ਚਿਟੀ ਤੇ ਕੁੰਤਰੇ ਅਤੁਲਾ ਸਾ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਪ ਪਛਾਨੈ ਘਾਟ ਕਟ ਕੇ ਪਲਪੜ ਕੀ ਜਾਣੈ ਜਾਪ ਉਦਕਰਖ ਕਰਾਕਰ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਾਪਿਆ ਕਰਖ ਕਰਤ ਹੋ ਕਬਹੁ ਤੂ ਮੈ ਬਿਲਤ ਦੇ ਤਰ ਸਭੂ ਜੇ ਤੇ ਬਜਨ ਸ੍ਰਿਸ਼ਟ ਸਭ ਧਾਰੇ ਆਪਾ ਪ੍ਰੀਬੂਚ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲੰਗ ਜਾਨਤ ਭੇਦ ਭੇਦ ਅਰ ਅਲ ਨਿਰੰਕਾਰ ਦ੍ਰਿਭਕਾਰ ਨ ਲੰਬ ਆਨ ਨੀਲਨਾਦ ਸੰਬਤਾਂ ਕਾ ਮੂੜ ਉਚਾਰਤ ਪੈਦਾ ਜਕ ਪੇਵਨਾ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਤ महामूढ़ा कुछ पेद न जानत मां देव को कहत सदाशिव निरंकार काची नित नहि पे आप अपनी बुध है जेती वर्णत पिन पिन तुह तेती तुम्हारा लका न जाय पसारा कहविद सजा प्रथम संसार एकै रूप अनुपसुरूपारंग पयोरा वखि पूपा ਅੰਡ ਜੇ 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 ਸੇਤ ਜਕੀਨੇ ਉਤਪਨ ਖਾਨ ਬਹੁਜ ਰਚ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਚੰਪਾ ਵਿਆਦ ਜੁਗਾਦ ਸਰੂਪ ਸੇਮ ਪਵ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਹੈ ਮਰੇ ਪ੍ਰਖ ਜਮਨ ਪਕ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਅਹ ਰਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦਿ ਸਿਧ ਕਰਮੋ ਸਭ ਹੋਏ ਦੁਸ਼ਟ ਸਾਸ਼ਵਸ ਕਹ ਨਾ ਕੋਈ ਏਕ ਬਾਚਿਤ ਮੈਂ ਸੁਭਾਰਾ ਕਾਲ ਫਾਸਤੇ ਤਾਇੋ ਬਾਰਾ ਜਿਦਰਨਾਥ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇ ਤਨ ਮੈਂ ਸਰਨ ਤਿਹਾਰੀ ਆਪਾ ਤੈ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈ ਤੁਮ ਕਬਹੋ ਆਪ ਹਾਰ ਦੇ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆ ਸੇਵਕ ਸਿੱਖ ਸਪੈ ਕਰਤਾਰਾ ਮੋਹ ਰਚਾ ਨਿਦ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਹਪਾਰੀ ਆ ਸਾਤ ਪੁਰਪੇ ਅਜ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਿਆਉ ਜੋ ਬਰ ਚਾਹਉ ਸੁਤਮਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁੰ ਚੁੰਨ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਕਾਲ ਜੋ ਕਰ ਜੋ ਰੱਛਾ ਰੱਖ ਨਾ ਮੋਹ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਣ ਕਹਿ ਹੰਤਾ ਆਤਮਾ ਪਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਾਪਤਰਾ ਕਾਲ ਪਾਇ ਸਵਜੂ ਉਤਰਾ ਕਾਲ ਪਾਇ ਕਰਬਿ ਸੁਤ ਪ੍ਰਕਾਸ਼ ਆਸ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸ੍ਰਿ ਕੀਓ ਬੇਦਰਾਜ ਫਰਮਾ ਜੁਤੀਓ ਜਬਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹਿ ਮਹਾਰਾਜ ਬਨ ਕਾਲ ਸੁਭ ਜੁਕਤ ਬਨਾਇਓ ਦੇਵ ਦੇਤ ਜਸ਼ਨਿ ਪੁਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਭ ਜਿਹ ਹਮਾਰਾ ਨਮਸਕਾਰ ਤਿਸਹੀ ਕਹਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸਿਕਨ ਕਾ ਸ੍ਰੀ ਗੁਰੂ ਸੁਖ ਦਿਓ ਸਤ੍ਰਨ ਕੋ ਪਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੋਨ ਤਰੇ ਉਸ ਤੁਲਾ ਸਵਾ ਪਰ ਕਿਰਪਾ ਦਰਸ਼ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀ ਪਛਾਨੈ ਘਟ ਘਟ ਕੇ ਪਲ ਪਟ ਕੀ ਜਾਣੈ ਜਬ ਉਦਕਰਖ ਕਰਾਕਦ ਤਾਰਾ ਪ੍ਰਜਾ ਤਰ ਤ ਤਬ ਦੇ ਅਪਾਰਾ ਜਾਪਿਆ ਕਰਖ ਕਰਤ ਹੋ ਕਬ ਹੋ ਤੂ ਬੈ ਬਿਲਤ ਦੇ ਤਰ ਸਭੂ ਜੇ ਤੇ ਬਜਨ ਸ੍ਰਿਸ਼ ਸਭ ਧਾਰੈ ਆਪਾ ਪਦੀ ਬੂਚ ਉਚਾਰੈ ਤੁਮ ਸਭ ਹੀ ਤੇ ਰਹਤ ਨਰਾ ਲਭ ਜਾਨਤ ਭੇਦ ਭੇਦ ਅਰ ਅਲ ਨਰੰਕਾਰ ਦ੍ਰਿਭ ਕਾਰਨ ਲਾਂਬ ਆਨ ਨੀਲਨਾਦ ਸੰਬ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਕ ਮਹਾ ਮੂੜ ਕੁਛ ਪੇਦ ਨ ਜਾਣਤ ਮਾ ਦੇਵ ਕੋ ਕਹਿ ਤਸ ਦਾਸ਼ ਵਿਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪ ਨੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਤੇਤੀ ਤੁਮਰਾ ਲਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆਰੰਕ ਭਿਉ ਰਵ ਕਹੀ ਪੂਪਾ ਅੰਡ ਜੋ ਜੇ ਜੇ ਸੇ ਤਜ ਕੀ ਨੀ ਉਤਪਦ ਖਾਨ ਬਹੁਤ ਰਚ ਦੀਨੀ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇ ਅੰਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰ ਕਰੋ ਦੁਸ਼ਟ ਜਤੇ ਉਟਵਤ ਤੁ ਪਾਤਾ ਸਕਰਮਨੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨਪਕ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਿ ਨੈ ਇਹ ਰੱਛਾ ਹੋਏ ਤਾ ਹਿਸਬ ਕਾਲਾ ਦੁਸ਼ਟ ਰਿਸ਼ਟ ਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੋ ਤਾ ਕੇ ਤਾਪ ਤਨ ਕਮੋ ਹਰ ਹੋ ਰਿਦ ਸਿਧ ਕਰਮੋ ਸਭ ਹੋਏ ਦੁਸ਼ਟ ਸ਼ਾਸਵ ਸਕੇ ਰਖੋਈ ਏਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਾਇੋ ਬਾਰਾ ਜਿ ਦਰਨਾਕ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇ ਮੈਂ ਸਰਨ ਤਿਹਾਰੀ ਆਫਾਤੈ ਲਿਹੁ ਬਾਰੇ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਛਾ ਤਬ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਬਹੋ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆ ਸੇਵਕ ਸਿੱਖ ਸਪੈ ਕਰਤਾਰਾ ਮੋਹ ਰਛਾ ਨਿਤ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਭਾਰੀ ਆ ਸਾਤ ਤੁਰ ਪਿੰਡ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਿਆਉ ਜੋ ਬਰ ਚਾਹੂ ਸੁਤਬ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁੰ ਚੁੰਨ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰੇ ਮਨ ਕਾਲ ਕਾ ਤਰਾਸ ਨ ਵਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੂ ਜੋ ਕਰ ਜੋ ਰਖਾ ਰੱਖ ਲੈ ਹੋ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਤਾ ਆਤਮਾ ਪੂਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਜੂ ਉਤਰਾ ਕਾਲ ਪਾਇ ਕਰਬਿਸ਼ੁਤ ਪ੍ਰਕਾਸ਼ ਆਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕਿਓ ਬੇਦਰਾਜ ਫਰਮਾ ਜੁਤੀਓ ਜਵਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤੈਹ ਮਹਾਰਾਜ ਨਮਕਾਲ ਸੁਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪੁਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਭ ਜਿਹ ਹਮਾਰਾ ਨਮਸਕਾਰ ਤਿਸੇ ਹੀ ਕੋ ਹਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸਿਵਕਨ ਕਾ ਸ੍ਰੀ ਗੁਰੂ ਸੁਖ ਦਿਓ ਸਤ੍ਰਣ ਕੋ ਪਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਨਤ ਚਿਟੀ ਤੇ कोणत्रया तोला सा पर कृपा दर्श कर फूला संतन दुख पाए ते दुखी सुख पाए साधन के सुखी एक एक की पी पहचानै कट कट के पट पट की जानै जब उज करख करा कर तारा प्रजा तरत तब दे अपारा जब या करख करत हो कबहु तू मैं बिलत देह तार सबहु जे ते भजन श्रित सब तारै आपा쁘 दीबूच उचारै तुम सबहिते रहत निरालम जानत भेद भेद अर आल ਨਰੰਕਾਰ ਦਰਭਕਾਰ ਨ ਲਾਂਬ ਆਨ ਨੀਲਨਾਦ ਸੰਬ ਤਾਂ ਕਾਉੜ ਚਾਰਤ ਪੈਦਾ ਜਾ ਕੋ ਪੇਵਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਕ ਮਹਾਮੂੜ ਕੁਛ ਪੇਦ ਨਾ ਜਾਣਤ ਮਾ ਦੇਵ ਕੋ ਕਹਿ ਤ ਸਦਾ ਸ਼ਿਵ ਨਰੰਕਾਰ ਕਾਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਦੇਤੀ ਵਰਨਤ ਭਿੰਨ ਪਿੰਨ ਕਹ ਤੇ ਤੀ ਤੁਮਰਾ ਲਕਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਗ ਭਿਉ ਰਵ ਕਹੀ ਪੂਪਾ ਅੰਡ ਜੇ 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 ਸੇ ਤਜ ਕੀ ਨੀ ਉਤਪਦ ਖਾਨ ਬਹੁਤ ਰਚ ਦੀਨੀ ਕਹੋ ਫੂਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸ਼ਿਗਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇ ਅੰਤ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪ੍ਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੂੰ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਇਹ ਰੱਛਾ ਹੋਏ ਤਾਹ ਹਿ ਸਬ ਕਾਲ ਦੁਸ਼ਟ ਰਿਸ਼ਟ ਰਹਿ ਤਿਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦ ਸਿਧ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਏਕ ਬਾਚਿਤ ਮੈਂ ਸੰਭਾਰਾ ਕਾਲ ਫਾਸਤੇ ਤਾਇੋ ਬਾਰਾ ਜਿਸ ਦਰਨਾਥ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਣ ਤਿਹਾਰੀ ਆਪ ਹਾ ਦੈ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਸੇ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈ ਤੁਮ ਕਬਹੋ ਆਪ ਹਾਰ ਦੇ ਪੁਛ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆ ਸੇਵਕ ਸਿਖ ਸਪੈ ਕਰਤਾਰਾ ਮੋਹ ਰਚਾ ਨਿਤ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਹਪਾਰੀ ਆ ਸਾਤ ਤੁਰ ਪਜ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਿਆਉ ਜੋ ਬਰ ਚਾਹਉ ਸੁਤਬ ਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੁੰ ਚੁੰਨ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੂ ਜੋ ਕਰ ਜੋ ਰਖਾ ਰੱਖ ਨਾ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਣ ਕਿ ਹੰਤਾ ਆਤਮਾ ਪੂਰੀ ਚਤੁਰਦਸ਼ ਕੰਤਾ ਕਾਲ ਪਏ ਬ੍ਰਹਮਾ ਬਾਪਤਰਾ ਕਾਲ ਪਏ ਸਵਜੂ ਉਤਰਾ ਕਾਲ ਪਏ ਕਰਬਿ ਸੁਤ ਪ੍ਰਕਾਸ਼ ਆਸ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਰ ਕੀਓ ਬੇਦਰਾਜ ਫਰਮਾ ਜੁਤੀਓ ਜਬਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹਿ ਮਹਾਰਾਜ ਬਨ ਕਾਲ ਸੁਭ ਜੁਕਤ ਬਨਾਇਓ ਦੇਵ ਦੇਤ ਜਸ਼ਨ ਪੁਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਭ ਜੇ ਹਮਾਰਾ ਨਮਸਕਾਰ ਤਿਸਹੀ ਕਹਮਾਰੀ ਸਕਲ ਪ੍ਰਦਾਜ ਨੈ ਆਪ ਸਵਾਰੀ ਸਿਵ ਕਨ ਕਾ ਸ੍ਰੀ ਗੁਰੂ ਸੁਖ ਦਿਓ ਸਤ੍ਰਨ ਕੋ ਪਲਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ कौन तेरे औला स्वपर कृपा दर्श कर फूला संतन दुख पाए ते दुखी सुख पाए साधन के सुखी एक एक की पीर पहचाने कट कट के पल पल की जाने जब उद करख करा कर तारा प्रजा तरत तब दे अपारा जब या करख करत हो कब हो तू मै बिलत देह तार सबु जेते भजन श्रित सब तारै आपा쁘 जीव उच्चारै तुम सबहिते रहत निरालंब जानत भेद भेद, भेद अर आल ਨਰੰਕਾਰ ਦਰਭਕਾਰ ਨ ਲੰਬ ਆਨ ਨੀਲਨਾਦ ਸੰਬ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਕ ਮਹਾ ਮੂੜ ਕੁਛ ਪੇਦ ਨ ਜਾਣਤ ਮਾ ਦੇਵ ਕੋ ਕਹਿ ਤਸ ਦਾਸ਼ ਵਿਰੰਕਾਰ ਕਾ ਚੀ ਨਿਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਤੇਤੀ ਤੁਮਰਾ ਲਕਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪ ਅਨੂਪ ਸਰੂਪ ਆ ਰੰਗ ਪਿਓ ਰਵ ਕਹੀ ਪੂਪਾ ਅੰਡ ਜੋ ਜੇ ਜੇ ਸੇ ਤਜ ਕੀ ਨੀ ਉਤਪਦ ਖਾਨ ਬਹੁਤ ਰਚ ਦੀਨੀ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਅਚੰਤ ਤਵ ਯਾਦ ਜੁਗਾਦ ਸਰੂਪ ਸੇ ਅੰਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਜਤੇ ਉਟਵਤ ਤੁ ਪਾਤਾ ਸਕਰਮਨੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨਪਕ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨੈ ਇਹ ਰੱਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦ ਸਦ ਕਰਮੋ ਸਭ ਹੋਏ ਦੁਸ਼ਟ ਸ਼ਾਸਵ ਸਕੇ ਨਾ ਕੋਈ ਏਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਾਇੋ ਬਾਰਾ ਜਿ ਦਰਨਾਕ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿਤ ਮੈਂ ਸਰਣ ਤੇ ਹਾਰੀ ਆਫਾਤੈ ਲਿਹੁ ਬਾਰੇ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੋਪਈ ਸਾਹਿਬ ਪਾਸੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ हमरे दुष्ट सपै तुम कब हो आप हार दे पुछ बचावो सुखी बसे मोरो परिवार आ सेवक सिख सपै करतारा मोर रचा निज करदए करय सबैन को वास गरय पूर्ण होय पारिया सात तुरपि जकी रह प्यासा तुमे शार कोई हवर ना तौ जो ब्र चाहो सुतपते पाऊं सेवक सिख मारे तारिय है चुन चुन सत्र हमारे मारी है आप हाद है ਮੁਝੇ ਬਰਿਆ ਮਨ ਕਾਲ ਕਾ ਤਰਾਸਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੂ ਜੋ ਕਰ ਜੋ ਰਖਾ ਰੱਖ ਨਾ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਣ ਕਹਿ ਹੰਤਾ ਆਤਮਾ ਪੂਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਜੂ ਉਤਰਾ ਕਾਲ ਪਾਇ ਕਰਬਿ ਸੁਧ ਪ੍ਰਕਾਸ਼ ਆਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸੁਵਕਿਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹ ਹ ਮਹਾਰਾਜ ਜਵਨ ਕਾਲ ਸੁਭ ਜੁਕਤ ਬਨਾਇਓ ਦੇਵ ਦੇਤ ਜਸ਼ਨਿ ਪੁਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਭ ਜੈ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸਿਵਕਨ ਕਾ ਸ੍ਰੀ ਗੁਰੂ ਸੁਖ ਦਿਓ ਸਤ੍ਰਨ ਕੋ ਪਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀੜ ਪਛਾਨਤ ਚੀਤੀ ਤੇ कोणतरे अस्तूला सापर कृपा दर्श कर फुला संतन दुख पाए ते दुखी सुख पाए साधन के सुखी एक एकी पी पहचानें घाट कट के पलपट की जाने जब उध करख करा कर तारा प्रजा तरत तब दे अपारा जब या करख करत हो कबहु तू मैं बिलत दे तार सबहु जेते भजन सृष्ट सब तारय आपा पदी आप बूज उचारय तुम सबहीते रहत निरालम जानत भेद भेद अर आल ਨਰੰਕਾਰ ਦਰਭਕਾਰ ਨ ਲੰਬ ਆਨ ਨੀਲਨਾਦ ਸੰਬ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾਹਤ ਅਨੁਮਾਨਕ ਮਹਾਮੂੜ ਕੁਛ ਪੇਦ ਨਾ ਜਾਣਤ ਮਾ ਦੇਵ ਕੋ ਕਹਿ ਤਸਦਾ ਸ਼ਿਵ ਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਕਹਤੇ ਤੀ ਤੁਮਰਾ ਲਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਗ ਭਿਉ ਰਵ ਕਹੀ ਪੂਪਾ ਅੰਡ ਜੇ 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 ਸੇ ਤਜ ਕੀ ਨੀ ਉਤਪਦ ਖਾਨ ਬਹੁਜ ਰਚ ਦੀਨੀ ਕਹੋ ਫੂਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇ ਅੰਤ ਅਵਰ ਅਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰ ਕਰੋ ਦੁਸ਼ਟ ਜਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰਤ ਧਾਇ ਹੈ ਤਾਂ ਕੇ ਕਾਲ ਨਿਕਟਨੇ ਅਹ ਰਛਾ ਹੋਏ ਤਾਹੇ ਸਭ ਕਾਲ ਦੁਸ਼ਟ ਰਿਸ਼ਟ ਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿਦ ਸਿਧ ਕਰਮ ਸਭ ਹੋਈ ਦੁਸ਼ਟ ਸ਼ਾਸਵਸ ਕਹ ਰਖੋਈ ਇਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਾਇੋ ਬਾਰਾ ਜਿਸ ਦਰਨਾ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿੰ ਮੈਂ ਸਰਣ ਤਿਹਾਰੀ ਆਫਾਤ ਦਿਲਹੁ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹਿਉ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੋਪਈ ਸਾਹਿਬ ਪਾਸੇ ਦਸਮੀ ਕਬਿਉ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਖਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਕਮ ਕਬ ਹੋ ਆਪ ਹਾਰ ਦੇ ਪੁਰ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆ ਸੇਵਕ ਸਿੱਖ ਸਪੈ ਕਰਤਾਰਾ ਮੋਹ ਰਚਾ ਨਿਤ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਹਪਾਰੀ ਆ ਸਾਤ ਤੁਰ ਪੰਜ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰ ਨਾ ਤਾਉ ਜੋ ਬਰ ਚਾਹਉ ਸੁਤਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁੰ ਚੁੰਨ ਸਤਰ ਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜਸ ਦਾ ਹਮਾਰੇ ਪ੍ਰਸਾਦ ਸ੍ਰੀ ਹਸਰਜੂ ਕਰ ਜੋ ਰਖਾ ਰੱਖ ਨਾ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਨ ਕੇ ਹੰਤਾ ਤੁਮਹ ਪੂਰੀ ਚਤੁਰਦਸ਼ ਕੰਤਾ ਕਾਲ ਪਏ ਬ੍ਰਹਮਾ ਬਪਤਰਾ ਕਾਲ ਪਏ ਸਵਜੂ ਉਤਰਾ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤੁਮਾ ਸਾਜਮਨ ਕਾਲ ਜੋਗੀ ਸਵਕੀਓ ਬੇਦਰਾਜ ਭਰਮਾ ਜੁਤੀਓ ਜਵਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹਿ ਮਹਾਰਾਜ ਜਵਨ ਕਾਲ ਸੁਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪੁਜਾਇਓ ਆਦੰਤੇ ਕੈਵਤਾਰਾ ਸ੍ਰੀ ਗੁਰੂ ਸੁਮਜੇ ਹਮਾਰਾ ਨਮਸਕਾਰ ਤਿਸੇ ਹੀ ਕੋ ਹਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸਿਖਨ ਕਾ ਸ੍ਰੀ ਗੁਰੂ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਤ ਪਛਾਨਤ ਚੀਤੀ ਤੇ ਕੁੰਤਰੇ ਅਸਤੂਲਾ ਸਵਾ ਪਰ ਕਿਰਪਾ ਦ੍ਰਿਸ਼ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀ ਪਛਾਨੈ ਘਟ ਘਟ ਕੇ ਪਲ ਪਟ ਕੀ ਜਾਣੈ ਜਬ ਉਦਕਰਖ ਕਰਾਕਰ ਤਾਰਾ ਪ੍ਰਜਾ ਤਰ ਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੋ ਕਬ ਹੂ ਤੂ ਵੈ ਬਿਲਤ ਦੇ ਤਰ ਸਭੂ ਜੇ ਤੇ ਬਜਨ ਸ੍ਰਿਸ਼ ਸਭ ਧਾਰੈ ਆਪਾ ਪ੍ਰੀਬੂਚ ਉਚਾਰੈ ਤੁਮ ਸਭ ਹੀ ਤੇ ਰਹਤ ਨਰਾ ਲਭ ਜਾਨਤ ਭੇਦ ਭੇਦ ਅਰ ਆਲ ਨਰੰਕਾਰ ਦ੍ਰਵਕਾਰਨ ਲੰਬਿਆਨ ਨੀਲਨਾਦ ਸੰਬਤਾਂ ਕਾਉੜ ਚਾਰਤ ਪੇਦਾ ਜਕ ਪੇਵਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਕ ਮਹਾਮੂੜ ਕੁਛ ਪੇਦ ਨਾ ਜਾਣਤ ਮਹਾਦੇਵ ਕੋ ਕਹਿ ਤਸਦਾ ਸ਼ਿਵ ਨਰੰਕਾਰ ਕਾਚੀ ਨਿਤ ਮਹਿ ਪੇਵ ਆਪ ਆਪ ਨਹੀਂ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਤੇਤੀ ਤੁਮਰਾ ਲਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪ ਆਰੰਕ ਪਿਉ ਰਵਖੇ ਪੂਪਾ ਅੰਡ ਜੋ ਜੇ ਜੇ ਸੇ ਤਜ ਕੀ ਨੀ ਉਤਪਦ ਖਾਨ ਬਹੁਤ ਰਚ ਦੀਨੀ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੰ ਕਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਏ ਅਚੰ ਤਵ ਆਦ ਜੁਗਾਦ ਸਰੂਪ ਸੇ ਅੰਤਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰ ਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨਪਕ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਐਹ ਰੱਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਕਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕੇ ਤਾਪ ਤਨ ਕਮ ਹਰ ਹੋ ਰਿਦ ਸਿਧ ਕਰਮੋ ਸਭ ਹੋਏ ਦੁਸ਼ਟ ਸ਼ਾਸਵਸ ਕਹ ਰ ਕੋਈ ਏਕ ਬਾਚਿਤ ਮੈ ਸੰਭਾਰਾ ਕਾਲ ਫਾਸਤੇ ਤਹਯੋ ਬਾਰਾ ਜਿਦਰਨਾਕ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕਿਤ ਮੈਂ ਸਰਣ ਤੇਹਾਰੀ ਆਫਾਤ ਦੈ ਲਿਹੁ ਬਾਰੇ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੋਪਈ ਸਾਹਿਬ ਪਾਸੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦੁਸਟ ਸਪੈ ਤੁਮ ਕਬਹੋ ਆਪ ਹਾਰ ਦੇ ਕੋ ਬਚਾਵੋ ਸੁਖੀ ਬਸੈ ਮੋਹ ਰੋ ਪਰਿਵਾਰ ਆ ਸੇਵਕ ਸਿੱਖ ਸਪੈ ਕਰਤਾਰਾ ਮੋਹ ਰਛਾ ਨਿਜ ਕਰਦਾ ਕਰਿਆ ਸਬੈਨ ਕੋ ਆਸ ਗਰਿਆ ਪੂਰਨ ਹੋਏ ਭਾਰੀ ਆ ਸਾਤ ਤੁਰ ਪਿੰਟ ਕੀ ਰਹਿ ਪਿਆਸਾ ਤੁਮੇ ਛੜ ਕੋਈ ਹਵਰਨਾ ਤੈ ਆਉ ਜੋ ਬਰ ਚਾਹੂ ਸੁਤਬ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਹੈ ਚੁਣ ਚੁਣ ਸੱਤਰ ਮਾਰੇ ਮਾਰਿ ਹੈ ਆਪ ਹਾਦੈ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੂ ਜੋ ਕਰ ਜੋ ਰੱਛਾ ਰੱਖ ਲੈ ਹੋ ਮੋਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਤਾ ਆਤਮਾ ਪੂਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਜੂ ਉਤਰਾ ਕਾਲ ਪਾਇ ਕਰਬਿ ਸੁਪ੍ਰਕਾਸ਼ਾ ਸਕਲ ਕਾਲ ਕਾਇ ਕੀਆ ਤੁਮਾ ਸਾਜਮਨ ਕਾਲ ਜੋਗੀ ਸ੍ਰਿ ਕੀਓ ਬੇਦਰਾਜ ਫਰਮਾ ਜੁਤੀਓ ਜਮਨ ਕਾਲ ਸੁਭ ਲੋਕ ਸਵਾਰਾ ਨਮਸਕਾਰ ਹੈ ਤਾਹਿ ਮਹਾਰਾਜ ਜਮਨ ਕਾਲ ਸੁਭ ਜੁਗਤ ਬਨਾਇਓ ਦੇਵ ਦੇਤ ਜਸ਼ਨਿ ਪੁਜਾਇਓ ਆਦੰਤੇ ਕੈਵ ਤਾਰਾ ਸ੍ਰੀ ਗੁਰੂ ਸੁਮਝੇ ਹਮਾਰਾ ਨਮਸਕਾਰ ਤਿਸਹੀ ਕਹਿ ਮਾਰੀ ਸਕਲ ਪ੍ਰਦਾਜ ਨੈ ਆਪ ਸਵਾਰੀ ਸਿਵ ਕਨ ਕੋ ਸ੍ਰੀ ਗੁਰੂ ਸੁਖ ਦਿਓ ਸਤ੍ਰਣ ਕੋ ਪਲ ਮੋ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੀ ਤੇ ਕੁੰਤਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਪੀ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੂ ਮੈਂ ਮਿਲਤ ਦੇ ਤਰ ਸਭ ਹੋ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪ ਦੀ ਬੂਝੂ ਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲ ਨਰੰਕਾਰ ਦ੍ਰਿਭਕਾਰ ਨ ਲੰਬ ਆਦ ਨੀਲਨਾਦ ਸੰਬਤਾਂ ਕਵ ਉੜ ਚਾਰਤ ਪੈਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾਹ ਅਨੁਮਾਨਤ ਮਹਾਮੂੜ ਕੁਛ ਪੇਦ ਨਾ ਜਾਣਤ ਮਾ ਦੇਵ ਕੋ ਕਹਿ ਤ ਸਦਾ ਸ਼ਿਵ ਨਰੰਕਾਰ ਕਾ ਚੀ ਨਿਤ ਨਹਿ ਪੇ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਨ ਤੁਹ ਤੇਤੀ ਤੁਮਰਾ ਲਕਾ ਨਾ ਜਾਏ प्रसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪ ਅਨੂਪਸ ਰੂਪਾਰੰਕ ਭਿਉ ਰਵਖੇ ਪੂਪਾ ਅੰਡ ਜੇ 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 ਸੇਤ ਜ਼ਕੀਨੇ ਉਤਪਦ ਖਾਨ ਬਹੁਤ ਰਚ ਦੀਨੇ ਕਹੋ ਫੁੱਲ ਰਾਜਾ ਬੈਠਾ ਕਹੋ ਸਮਿਤ ਪਿਓ ਸੋ ਕਰੇ ਕੈਠਾ ਸ਼ਿਗਰੀ ਸ੍ਰਿਸ਼ਟ ਦਿਖਾਏ ਅਚੰਤ ਤਵੇ ਆਦ ਜੁਗਾਦ ਸਰੂਪ ਸੇਮ ਪਰ ਅਵਰ ਅਚਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਤੇ ਉਟਵਤ ਤੁ ਪਾਤਾ ਸਕਰਮਲੇਸ਼ ਕਰੋ ਰਣ ਘਾਤਾ ਜੇ ਅਸਤੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪ੍ਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੂੰ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਅਹ ਰੱਛਾ ਹੋਏ ਤਾ ਹਿਸਬ ਕਾਲ ਦੁਸ਼ਟ ਰਿਸ਼ਟ ਰੈ ਕਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕੇ ਤਾਪ ਤਨ ਕਮ ਹਰ ਹੋ ਰਿਦ ਸਿਧ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਏਕ ਬਾਚਿਤ ਮੈਂ ਸੁਭਾਰਾ ਕਾਲ ਫਾਸਤੇ ਤਾਇੋ ਬਾਰਾ ਜਿਦਰਨਾਥ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਨ ਤੇਹਾਰੀ ਆਫਾਤ ਦੈ ਲਿਹੁ ਬਾਰੇ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ